ਹੋਰ ਹੈਪੀ ਬਾਈ, ਕਿਵੇਂ ਆ?
ਉਹ ਵਾਹ ਬਾਈ ਗੁਰਵੀਰ, ਕੀ ਹਾਲ ਆ?
ਵਧੀਆ ਜੀ, ਵਧੀਆ।
ਹੋਰ ਠੀਕ ਠਾਕ ਹੋ?
ਵਧੀਆ ਜੀ।
ਹਾਂਜੀ।
ਪੀਨਟ ਬਟਰ ਲੈਣਾ ਸੀਗਾ।
ਲੈ ਲੈ ਵੀਰੇ, ਪੀਨਟ ਬਟਰ ਜਿੰਨੇ ਮਰਜ਼ੀ ਲਓ।
ਕਿੰਨੇ ਦਾ ਆਪਣੇ ਕੋਲ ਕਿਹੜਾ ਵਾ? ਆ ਪਏ ਨੇ?
ਆਹ ਪਏ ਆ ਵੀਰੇ, ਦੇਖੋ, ਨਵੇਂ ਆਏ ਨੇ ਸਾਰੇ, ਤਾਜ਼ਾ ਮਾਲ, ਫਰੈਸ਼ ਮਾਲ।
ਠੀਕ ਆ, ਕੀ ਰੇਟ ਆ ਇਹਦਾ?
ਇਹ ਵੀਰੇ ਤੈਨੂੰ ਲੱਗੂਗਾ 250 ਰੁਪਏ ਲਾ ਦੂੰਗਾ, ਹੋਰ ਦੱਸ।
ਠੀਕ ਆ, ਪਰ ਆਨਲਾਈਨ ਤਾਂ 236 ਰੁਪਏ ਦਾ ਵਾ। ਲੈ, ਤੂੰ 250 ਦੇਈ ਜਾਂਦਾ ਯਾਰ।
200 ਵੀਰੇ, 236 ਆ ਨਾ, ਤੈਨੂੰ ਮੈਂ ਛੇੜਦਾ ਸੀ।
ਹਾਂ।
ਮੈਂ ਕਿਹਾ ਵੀ ਵੀਰ ਮੇਰਾ ਆ ਕੇ ਮੰਗੂਗਾ ਮੇਰੇ ਤੋਂ ਪੀਨਟ ਬਟਰ, ਮੈਂ 250 ਰੁਪਏ ਦੇਣਾ ਵਾ। ਤੈਂ ਜਿਹੜਾ ਰੇਟ ਫੜਿਆ, ਇਹ ਰੇਟ ਅਸਲੀ ਨਹੀਂ ਫੜਿਆ ਤੂੰ। ਇਹ ਰੇਟ ਫੇਰ ਵੀ ਤੇਰੇ ਰੇਟ ਨਾਲੋਂ 15 ਰੁਪਏ ਡਿਸਕਾਊਂਟ ਆ, 15 ਰੁਪਏ। ਇਹ ਤੈਨੂੰ 220 ਰੁਪਏ ਦਾ ਮਿਲੂਗਾ ਪੀਨਟ ਬਟਰ, ਜਿਹੜਾ ਮਰਜ਼ੀ ਲੈ ਲਈਂ। ਤੂੰ 236 ਰੁਪਏ ਕਹਿੰਦਾ, ਤੈਨੂੰ ਦੂਜੇ ਤੋਂ ਦੋ ਜਾਂ ਤਿੰਨ ਲਏਗਾ, ਇੱਥੇ ਹੋਰ ਵੀ ਡਿਸਕਾਊਂਟ ਕਰੂੰਗਾ।
ਅੱਛਾ, ਆਨਲਾਈਨ ਨਾਲੋਂ ਵੀ ਰੇਟ ਘਟਾਤਾ ਨਾ।
ਹੋਰ ਦੱਸ। ਮੈਂ ਕਿਹਾ ਵੀਰੇ, ਆਨਲਾਈਨ ਤੁਸੀਂ ਦੇਖਿਆ ਹੀ ਆ।
ਹਾਂ।
ਤੁਹਾਡੇ ਹੱਥ 'ਚ ਫੋਨ ਆ, ਦਿਖਾਓ। ਤੁਹਾਡੇ ਹੱਥ 'ਚ ਫੋਨ ਆ ਨਾ, ਦੇਖੋ ਕੀ ਰੇਟ ਪਾਇਆ ਤੇ।
236 ਰੁਪਏ ਦਾ ਇਹ ਤੇ।
236 ਪਾਇਆ ਨਾ। ਤੈਨੂੰ ਵੀਰੇ ਜੇ ਦੋ ਇਕੱਠੇ ਲਏਗਾ ਤੈਨੂੰ ਮੈਂ ਕਿਹਾ ਡਿਸਕਾਊਂਟ ਤੈਨੂੰ ਵਾਧੂ ਦਊਂਗਾ, ਵਾਧੂ ਡਿਸਕਾਊਂਟ।
ਹੋਰ ਡਿਸਕਾਊਂਟ ਮਿਲੂ?
ਅੱਗੇ ਵੀ ਪੀਨਟ ਬਟਰ ਤੇ ਪਾਇਆ ਸੀ, ਆਪਣੀ ਵੀਡੀਓ ਦੇਖ ਕੇ ਬਹੁਤ ਮੁੰਡੇ ਆਏ ਨੇ ਪੀਨਟ ਬਟਰ ਲੈਣ।
ਆ ਜਿਮ ਵਾਲੇ ਮੁੰਡੇ ਖਾਂਦੇ ਨੇ, ਸਾਰਿਆਂ ਨੂੰ ਲੋੜ ਪੈਂਦੀ ਹੈ।
ਬਾਈ ਮੈਂ ਕਹਿੰਦਾ ਜਿਮ ਵਾਲੇ ਵੀਰ ਜਿੰਨੇ ਮਰਜ਼ੀ ਆਉਣ, ਠੀਕ ਆ, ਪਰ ਆ ਕੇ ਜ਼ਰੂਰ ਦੱਸਿਓ ਕਿ ਅਸੀਂ ਵੀਡੀਓ ਦੇਖ ਕੇ ਆਏ ਆ, ਠੀਕ ਹੈ ਜੀ। ਤੇ ਵੀਡੀਓ ਨੂੰ ਫੋਲੋ ਕਰਕੇ ਆਇਆ ਕਰੋ, ਸਾਡਾ ਵੀ ਮਤਲਬ ਹੌਸਲਾ ਜਿਹਾ ਵਧੇ ਵੀ ਸਾਡੀ ਵੀਡੀਓ ਕੋਈ ਦੇਖ ਕੇ ਫੋਲੋ ਕਰਕੇ ਆਇਆ, ਤੇ ਇਸ ਕਰਕੇ ਤਾਂ ਹੀ ਚੀਜ਼ ਤੁਹਾਨੂੰ ਸਸਤੀ ਨੇ। ਦੋ ਤੁਸੀਂ ਪੀਨਟ ਬਟਰ ਦੋ ਜਾਂ ਤਿੰਨ ਲਓਗੇ ਲੈ, ਹੋਰ ਵੀ ਦੱਸੋ ਤੁਹਾਨੂੰ।
ਬਾਕੀ ਜਿਹੜਾ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ ਤਾਂ ਵੱਧ ਮਾਣ ਕਰੋਗੇ?
ਮੈਂ ਕਿਹਾ ਵੀਰੇ ਪੂਰਾ ਨਜ਼ਾਰੇ ਨਾਲ ਕਰਾਂਗੇ ਯਾਰ, ਕਿਵੇਂ ਨਹੀਂ ਕਰਾਂਗੇ? 210 ਰੁਪਏ ਦਾ ਲਾਉਂਗਾ ਲੈ, ਹੋਰ ਦੱਸੋ।
ਠੀਕ ਹੈ।
ਜਿਹੜਾ ਵੀਡੀਓ ਦੇਖ ਕੇ, ਵੀਡੀਓ ਫੋਲੋ ਸ਼ੇਅਰ ਕਰਕੇ ਆਊਗਾ, ਨਾਲੇ ਇੱਕ ਪੀਨਟ ਦਾ ਤੁਹਾਨੂੰ ਮੈਂ ਦੱਸਤਾ ਵੀ 215 ਦਾ, 210 ਦਾ ਹੀ ਦਊਂਗਾ, ਜੇ ਦੋ ਤਿੰਨ ਇਕੱਠੇ ਲਊਗਾ ਉਹ ਤੇ ਹੋਰ ਮਾਣ ਕਰੂੰਗਾ। ਹੋਰ ਦੱਸੋ।
ਤਾਂ ਚੈੱਕ ਕਰਾ ਫਿਰ, ਪੁਰਾਣੀ ਤਾਂ ਨਹੀਂ?
ਬਾਈ ਪੁਰਾਣੀ ਦੇਖ, 5/10/2025 ਨੂੰ ਵੀਰੇ ਬਣਿਆ ਇਹ।
ਠੀਕ ਹੈ।
4/10/2027 ਤੱਕ ਡੇਟ ਆ ਵੀਰੇ।
ਨਵੀਂ ਡੇਟ ਤੇ ਆ।
ਵੀਰੇ ਨਵੀਂ ਡੇਟ ਦੇ ਆ, ਨਵੀਂ ਡੇਟ ਦੇ।
ਮੈਂ ਨਵੇਂ ਸਾਲ ਹੁਣ ਆਫਰ ਹੀ
ਵੀਰੇ ਨਵੇਂ ਸਾਲ ਆਫਰਾਂ ਹੀ ਪਾਵਾਂਗੇ, ਬਾਬੇ ਦੀ ਮਿਹਰ ਆ ਪੂਰੀ। ਇਸ ਕਰਕੇ ਆਫਰਾਂ ਲੈ ਕੇ ਜਾਇਆ ਕਰੋ, ਸਕੀਮਾਂ ਲਾਹਾ ਲਿਆ ਕਰੋ।
ਚੱਲ ਦੋ ਪਾ ਦੇ ਫਿਰ ਲਿਫਾਫੇ 'ਚ।
ਮੈਂ ਕਿਹਾ ਦੋ, ਤੂੰ ਤਿੰਨ ਪਵਾ, ਤੈਨੂੰ ਹੋਰ ਵੀ ਡਿਸਕਾਊਂਟ ਦਊਂਗਾ। ਕਿੰਨੇ, ਤਿੰਨ ਪਾਵਾਂ ਕਿ ਦੋ ਪਾਵਾਂ?
ਚੱਲ ਤਿੰਨ ਪਾ ਦੇ ਫਿਰ ਕੋਈ।
ਪਾ ਵੀ। ਆ ਜਾ ਵੀ ਆ ਲਾਡੀ, ਪਾ ਲਿਫਾਫੇ 'ਚ ਪਾ ਫਟਾਫਟ ਪੀਨਟ ਬਟਰ। ਹੋਰ ਦੱਸੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰਿਓ, ਫੋਲੋ ਲਾਈਕ ਕਰਕੇ ਆਉਂਗੇ ਤਾਂ ਤੁਹਾਨੂੰ ਬਹੁਤ ਡਿਸਕਾਊਂਟ ਮਿਲੂਗਾ ਹੈਪੀ ਕਨਫੈਕਸ਼ਨਰੀ ਪੱਖੋਵਾਲ ਤੋਂ। ਬਾਕੀ ਤੁਹਾਨੂੰ ਪਤਾ ਹੀ ਆ ਵੀ ਮੇਰੇ ਕੇਕਾਂ ਦੇ ਉੱਤੇ ਵੀ ਡਿਸਕਾਊਂਟ ਚੱਲਦਾ। ਜਿਵੇਂ ਦੇਖੋ ਸਾਰੇ ਫੈਂਸੀ ਕੇਕ ਆ, 200 ਰੁਪਏ ਤੋਂ ਕੇਕ ਸਟਾਰਟ ਆ ਸਾਡੇ ਕੋਲੇ। ਫੈਂਸੀ ਕੇਕ 200 ਵਾਲਾ ਵੀ ਹੈਗਾ, 250 ਵਾਲਾ ਵੀ ਹੈਗਾ, ਪੌਣੇ ਕਿਲੋ ਵਾਲਾ ਉਹ ਵੀ ਅਸੀਂ 250 ਰੁਪਏ ਦਾ ਦੇਵਾਂਗੇ। ਬਾਕੀ 350 ਰੁਪਏ ਦੇ ਵਿੱਚ ਕਿਲੋ ਵਾਲਾ ਵੀ ਆ। ਦੇਖੋ ਤੁਸੀਂ ਆਪ ਹੀ ਸਾਡੇ ਕੇਕਾਂ ਦੀ ਸ਼ਾਈਨਿੰਗ ਤੇ ਫੈਂਸੀ ਕੇਕ ਸਾਡੇ ਕੋਲ ਪੂਰੇ ਘੈਂਟ ਘੈਂਟ, ਇਹ ਦੇਖ ਸਕਦੇ ਹੋ। ਠੀਕ ਹੈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਫੋਲੋ, ਸ਼ੇਅਰ ਕਰਿਓ, ਜਲਦ ਤੋਂ ਜਲਦ ਪਹੁੰਚੋ ਹੈਪੀ ਕਨਫੈਕਸ਼ਨਰੀ ਪੱਖੋਵਾਲ।